ਹਾਂਜੀ, ਸਟਾਰਟ। ਸਿੱਖ ਧਰਮ ਦੇ ਪੰਜਵੇਂ ਨਾਨਕ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਅਦੁੱਤੀ ਹੈ ਡੰਡੀ। ਅਜਿਹੇ ਮਸੀਹਾ ਨੂੰ ਸ਼ਹਾਦਤ ਕਿਉਂ ਦੇਣੀ ਪਈ? ਪ੍ਰਸ਼ਨ ਚਿੰਨ੍ਹ। ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਇੱਕ ਮੋਮਨ ਫਕੀਰ ਸਾਈਂ ਮੀਆਂ ਮੀਰ ਤੋਂ ਰਖਵਾਈ ਸੀ ਡੰਡੀ। ਗੁਰੂ ਗ੍ਰੰਥ ਸਾਹਿਬ ਵਰਗੀ ਅਦੁੱਤੀ ਸੰਪਾਦਨਾ ਕੀਤੀ, ਜਿਸ ਵਿੱਚ ਸਿੱਖ ਗੁਰੂਆਂ ਤੋਂ ਇਲਾਵਾ ਅਨੇਕਾਂ ਮੁਸਲਿਮ ਅਤੇ ਹਿੰਦੂ ਸੰਤਾਂ ਭਗਤਾਂ ਦੀ ਬਾਣੀ ਸ਼ਾਮਿਲ ਹੈ ਡੰਡੀ। ਇਹ ਪੀਰ ਫਕੀਰ ਤੇ ਭਗਤ ਦੇਸ਼ ਦੇ ਵੱਖ-ਵੱਖ ਇਲਾਕਿਆਂ ਅਤੇ ਅੱਡ-ਅੱਡ ਜਾਤਾਂ ਨਾਲ ਸੰਬੰਧ ਰੱਖਦੇ ਸਨ ਡੰਡੀ। ਸਮੁੱਚਾ ਸਿੱਖ ਸੰਸਾਰ ਇਸ ਗ੍ਰੰਥ ਅੱਗੇ ਸਦੀਆਂ ਤੋਂ ਨਤਮਸਤਕ ਹੋ ਰਿਹਾ ਹੈ, ਫਿਰ ਅਜਿਹੇ ਅਮਨ ਦੇ ਪੁੰਜ ਨੂੰ ਤੱਤੀਆਂ ਤਵੀਆਂ ਉੱਤੇ ਬਿਠਾਉਣ, ਸਰੀਰ ਉੱਤੇ ਉਬਲਦਾ ਪਾਣੀ ਅਤੇ ਭੁੱਬਲ ਪਾ ਕੇ ਬੇਦਰਦੀ ਨਾਲ ਸ਼ਹੀਦ ਕਰਨ ਦੇ ਕੀ ਕਾਰਨ ਹਨ? ਪ੍ਰਸ਼ਨ ਚਿੰਨ੍ਹ। ਸਾਡੇ ਮੁਲਕ ਦੇ ਅਜੋਕੇ ਸੰਪਰਦਾਇਕ ਤਣਾਅ ਵਕਤ ਇਸ ਸਵਾਲ ਦੀ ਤਹਿ ਤੱਕ ਜਾਣਾ ਹੋਰ ਵੀ ਜ਼ਰੂਰੀ ਹੈ ਡੰਡੀ। ਇਤਿਹਾਸ ਅਨੁਸਾਰ ਜਹਾਂਗੀਰ 24 ਨਵੰਬਰ 1905 ਨੂੰ ਬਾਦਸ਼ਾਹ ਬਣਿਆ ਅਤੇ ਕੁਝ ਮਹੀਨਿਆਂ ਬਾਅਦ ਗੁਰੂ ਜੀ ਨੂੰ 16 ਜੂਨ 1606 ਵਿੱਚ ਸ਼ਹੀਦ ਕਰ ਦਿੱਤਾ ਗਿਆ ਡੰਡੀ। ਮੰਨਿਆ ਜਾਂਦਾ ਹੈ ਕਿ ਇੱਕ ਚੰਦੂ ਸ਼ਾਹ ਬਾਦਸ਼ਾਹ ਜਹਾਂਗੀਰ ਦਾ ਦੀਵਾਨ ਸੀ। ਉਸ ਦੀ ਬੇਟੀ ਦਾ ਗੁਰੂ ਹਰਗੋਬਿੰਦ ਨਾਲ ਰਿਸ਼ਤਾ ਤੈਅ ਨਾ ਹੋਣ ਕਾਰਨ ਉਹ ਸਿੱਖਾਂ ਅਤੇ ਗੁਰੂ ਜੀ ਤੋਂ ਖਫ਼ਾ ਸੀ ਡੰਡੀ। ਪੈਰਾ। ਉਹਨੇ ਬਦਲਾ ਲੈਣ ਦੀ ਵਿਉਂਤ ਬਣਾਈ। ਗੁਰੂ ਜੀ ਦੇ ਭਰਾ ਪ੍ਰਿਥੀਏ ਨੂੰ ਰਾਮਦਾਸ ਜੀ ਵੱਲੋਂ ਗੁਰਗੱਦੀ ਨਹੀਂ ਮਿਲੀ, ਇਸ ਲਈ ਉਸਨੇ ਚੰਦੂ ਦਾ ਸਾਥ ਦਿੱਤਾ ਡੰਡੀ।
ਜਹਾਂਗੀਰ ਦਾ ਪੁੱਤਰ ਖੁਸਰੋ ਬਾਦਸ਼ਾਹ ਦਾ ਬਾਗੀ ਸੀ। ਗੁਰੂ ਜੀ ਉੱਪਰ ਇਲਜ਼ਾਮ ਹੈ ਕਿ ਉਹਨਾਂ ਰਾਜ ਸੱਤਾ ਦੇ ਹਿੱਤਾਂ ਵਿਰੁੱਧ ਖੁਸਰੋ ਦੀ ਮਦਦ ਕੀਤੀ ਅਤੇ ਉਸਦੇ ਮੱਥੇ ਉੱਤੇ ਤਿਲਕ ਵੀ ਲਾਇਆ। ਡੰਡੀ। ਗੁਰੂ ਜੀ ਨੇ ਮਸੰਦ ਪ੍ਰਥਾ ਨੂੰ ਬਹੁਤ ਜ਼ਿਆਦਾ ਚੁਸਤ ਦਰੁਸਤ ਕਰ ਲਿਆ ਸੀ। ਮਸੰਦ ਸੰਗਤਾਂ ਪਾਸੋਂ ਸ਼ਰਧਾ ਨਾਲ ਪ੍ਰਾਪਤ ਦਸਵੰਧ ਉਗਰਾਹ ਕੇ ਗੁਰੂ ਜੀ ਨੂੰ ਭੇਜਣ ਲੱਗ ਪਏ ਸਨ। ਡੰਡੀ। ਇਉਂ ਸਿੱਖ ਪੰਥ ਇੱਕ ਸੰਗਠਨ ਬਣ ਰਿਹਾ ਸੀ, ਜੋ ਜਹਾਂਗੀਰ ਨੂੰ ਨਾਮਨਜ਼ੂਰ ਸੀ। ਅਸਲ ਵਿੱਚ ਇਹ ਦੁਜੈਲੇ ਕਾਰਨ ਹਨ, ਮੋਹਰੀ ਨਹੀਂ। ਡੰਡੀ। ਇਸ ਵਿੱਚ ਸਿੱਧੇ ਤੌਰ ਤੇ ਗੁਰੂ ਜੀ ਖਿਲਾਫ ਜ਼ਹਿਰ ਉਗਲੀ ਗਈ ਹੈ। ਉਹ ਲਿਖਦਾ ਹੈ ਕਿ ਗੁਰੂ ਅਰਜਨ ਕੁਝ ਸਮੇਂ ਤੋਂ ਪਨਪ ਰਹੇ ਝੂਠ ਦੇ ਧੰਦੇ ਨੂੰ ਚਲਾ ਰਿਹਾ ਸੀ ਅਤੇ ਹਿੰਦੂਆਂ ਅਤੇ ਭੋਲੇ-ਭਾਲੇ ਮੁਸਲਮਾਨਾਂ ਨੂੰ ਆਪਣੇ ਚੇਲੇ ਬਣਾ ਕੇ ਬੇਵਕੂਫ ਬਣਾ ਰਿਹਾ ਸੀ। ਡੰਡੀ। ਉਸਨੇ ਫੈਸਲਾ ਲਿਆ ਕਿ ਉਹ ਝੂਠ ਦੀ ਇਸ ਦੁਕਾਨ ਨੂੰ ਬੰਦ ਕਰਾਏਗਾ ਜਾਂ ਗੁਰੂ ਅਤੇ ਉਸਦੇ ਸਿੱਖਾਂ ਨੂੰ ਮੋਮਨ ਬਣਾਏਗਾ। ਡੰਡੀ। ਅਸਲ ਪ੍ਰਸ਼ਨ ਇਹ ਹੈ ਕਿ ਜਹਾਂਗੀਰ ਇਸ ਨਤੀਜੇ ਉੱਤੇ ਪੁੱਜਾ ਕਿਵੇਂ? ਪ੍ਰਸ਼ਨ ਚਿੰਨ੍ਹ। ਕੀ ਸਿਰਫ 6 ਮਹੀਨੇ ਦੇ ਰਾਜ ਕਾਲ ਦੌਰਾਨ? ਸਟਾਪ।